ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਸਾਥੀਓ, ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਲਗਾਤਾਰ ਸਰਕਾਰ ਨਾਲ ਮੱਥਾ ਲਾਇਆ ਲਗਭਗ ਤਿੰਨ ਸਾਲਾਂ ਤੋਂ। ਸਰਕਾਰ ਲਗਾਤਾਰ ਆਪਾਂ ਨੂੰ ਬਿਲਕੁਲ ਟਸ ਤੋਂ ਮਸ ਨਹੀਂ ਹਿੱਲੀ, ਆਪਣੀਆਂ ਮੰਗਾਂ ਜਿਉਂ ਦੀ ਤਿਉਂ ਲਟਕਦੀਆਂ ਰਹੀਆਂ। ਕਿਉਂ ਲਟਕਦੀਆਂ ਰਹੀਆਂ? ਕਿਉਂਕਿ ਆਪਾਂ ਬਿਲਕੁਲ ਉਸ ਮੰਗਾਂ ਪ੍ਰਤੀ ਸੁਹਿਰਦ ਨਹੀਂ ਹਾਂ। ਗੱਲ ਕਰਦੇ ਹਾਂ ਸਾਥੀਓ, ਜਿਹੜੀ ਆਪਾਂ ਚੁਣੀ ਸਰਕਾਰ, ਆਪਾਂ ਆਪਣੇ ਚਾਵਾਂ ਨਾਲ ਚੁਣੀ ਸੀ ਸਰਕਾਰ, ਤਾਂ ਇਹ ਸਰਕਾਰ ਨੇ ਆਪਾਂ ਨੂੰ ਕਿਵੇਂ ਤਿੰਨ ਸਾਲ ਰੋਲਿਆ, ਕਿਵੇਂ ਓਵਰੇਜ ਕੀਤਾ। ਤੁਸੀਂ ਦੇਖਿਆ ਆਪਾਂ ਇਹਨਾਂ ਨੂੰ ਕਿਵੇਂ ਬਾਨਵੇਂ ਐਮਐਲਏ ਦਿੱਤੇ, ਇਹਨਾਂ ਨੇ ਆਪਣੀ ਇੱਕ ਨਹੀਂ ਸੁਣੀ। ਇਸੇ ਤਰ੍ਹਾਂ ਜਿਵੇਂ ਕੱਲ੍ਹ ਦਿੱਲੀ ਵਿਧਾਨ ਸਭਾ ਦਾ ਜਿਹੜਾ ਰਿਜ਼ਲਟ ਆਇਆ ਸੀ, ਉਹਦੇ ਵਿੱਚ ਤੁਸੀਂ ਵੇਖਿਆ ਇਹਨਾਂ ਦੀ ਕਿਵੇਂ ਸ਼ਰਮਨਾਕ ਹਾਰ ਹੋਈ ਹੈ। ਹਾਰ ਦੇ ਵਿੱਚ ਇਹਨਾਂ ਨੇ ਸਿੱਖਿਆ ਦਾ ਬਿਲਕੁਲ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਦਾ ਵਾਅਦਾ ਕੀਤਾ ਸੀ, ਸਿਹਤ ਵਿਭਾਗ ਵਿੱਚ ਕ੍ਰਾਂਤੀ ਲਿਆਉਣ ਦਾ ਵਾਅਦਾ ਕੀਤਾ ਸੀ, ਪਰ ਇਹ ਬਿਲਕੁਲ ਉਸ ਚੀਜ਼ਾਂ ਨੂੰ ਭੁੱਲ ਗਿਆ। ਪੰਜਾਬ ਦੇ ਵਿੱਚ ਬਿਲਕੁਲ ਪੰਜਾਬ ਦੇ ਵਿੱਚ ਜਿੰਨੀਆਂ ਵੀ ਆਪਣੀਆਂ ਸਿੱਖਿਆ ਹੋ ਜੇ ਜਾਂ ਸਿਹਤ ਵਿਭਾਗ ਹੋ ਜੇ, ਆਪਾਂ ਨੂੰ ਅੱਜ ਤੱਕ ਜੇ ਡਾਕਟਰਾਂ ਦੀ ਗੱਲ ਕਰ ਲਈਏ ਤਾਂ ਉੱਥੇ ਡਾਕਟਰ ਨਹੀਂ ਮੌਜੂਦ ਨੇ। ਜੇ ਆਪਾਂ ਸਿੱਖਿਆ ਵਿਭਾਗ ਦੀ ਗੱਲ ਕਰ ਲਈਏ ਤਾਂ ਉੱਥੇ ਅਧਿਆਪਕ ਮੌਜੂਦ ਨਹੀਂ ਹਨ ਸਕੂਲਾਂ ਦੇ ਵਿੱਚ, ਲੋਕਾਂ ਨੂੰ ਧਰਨੇ ਦੇਣੇ ਪੈ ਰਹੇ। ਪਰ ਇਹ ਸਰਕਾਰ ਜਿਹੜੀ ਲਗਾਤਾਰ ਆਪਾਂ ਨੂੰ ਮੀਟਿੰਗਾਂ ਦੇ ਦੇ ਕੇ ਲਗਾਤਾਰ ਤਿੰਨ ਸਾਲ ਆਪਣੇ ਤੋਂ ਕਿਵੇਂ ਮੰਗਿਆ, ਲਗਾਤਾਰ ਆਪਣੇ ਤੋਂ ਕਿਵੇਂ ਕੱਢ ਲਿਆ, ਕਿਉਂ ਕੱਢਿਆ, ਉਹਦੇ ਵਿੱਚ ਵੀ ਆਪਾਂ ਬਿਲਕੁਲ ਆਪ ਖੁਦ ਦੋਸ਼ੀ ਹਾਂ। ਤੁਸੀਂ ਵੀ ਬਿਲਕੁਲ ਘਰਾਂ ਵਿੱਚ ਬੈਠੇ ਰਹੇ ਹੋ, ਤੁਸੀਂ ਵੀ ਨਹੀਂ ਸੋਚਿਆ ਵੀ ਸਰਕਾਰ ਕਿਵੇਂ ਹੌਲੀ ਹੌਲੀ ਆਪਾਂ ਨੂੰ ਮੀਟਿੰਗਾਂ ਦੋ ਦੋ ਮਹੀਨੇ ਕਰਕੇ ਆਪਣਾ ਟਾਈਮ ਵੇਸਟ ਕੀਤਾ। ਤੁਸੀਂ ਵੀ ਘਰਾਂ 'ਚ ਬੈਠੇ ਰਹੇ ਹੋ, ਉਹਦਾ ਕਾਰਨ ਆਪਾਂ ਬਿਲਕੁਲ ਆਪ ਸਾਰੇ ਖੁਦ ਆ। ਯੂਨੀਅਨ ਤੁਹਾਨੂੰ ਹਾਕਾਂ ਮਾਰਦੀ ਰਹੀ ਹੈ, ਤੁਸੀਂ ਬਿਲਕੁਲ ਘਰਾਂ ਵਿੱਚੋਂ ਨਹੀਂ ਨਿਕਲੇ। ਕਿਉਂ ਨਹੀਂ ਨਿਕਲੇ? ਕਿਉਂਕਿ ਤੁਸੀਂ ਬਿਲਕੁਲ ਸੋਚਿਆ ਵੀ ਬਿਲਕੁਲ ਹਰ ਹਫਤੇ ਹਰ ਮਹੀਨੇ ਵਿੱਚ ਕੋਈ ਨਾ ਕੋਈ ਤੁਹਾਨੂੰ YouTube ਵਾਲਾ ਕਹਿ ਦਿੰਦਾ ਸੀ ਵੀ ਭਰਤੀ ਬਿਲਕੁਲ ਆਉਣ ਵਾਲੀ ਹੈ, ਭਰਤੀ ਤੁਹਾਡੇ ਤਿਆਰ ਹੈ, ਭਰਤੀ ਤੁਹਾਡੀ ਨਵੰਬਰ 'ਚ ਆ ਜਾਏਗੀ, ਭਰਤੀ ਤੁਹਾਨੂੰ ਹੁਣ ਦੇਣ ਜਾ ਰਿਹਾ ਹੈ। ਪਰ ਸਾਥੀਓ, ਬਿਲਕੁਲ ਉਹਦੇ ਉਲਟ ਹੋਇਆ ਹੈ। ਤੁਸੀਂ ਘਰਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਇਹਨਾਂ ਨੇ ਡੱਕ ਦਿੱਤਾ YouTube ਵਾਲਿਆਂ ਨੇ। ਕਿਉਂ ਡੱਕਿਆ? ਵੀ ਭਰਤੀ ਆਉਣ ਵਾਲੀ ਹੈ। ਲਗਭਗ ਕਈ ਸਾਥੀ ਹਰ ਚੌਵੀ ਨੂੰ ਤੇਈ ਨੂੰ ਹਰ ਸਾਲ ਦੇ ਵਿੱਚ ਓਵਰੇਜ ਹੋਇਆ ਦੋ ਚਾਰ ਚਾਰ ਹਜ਼ਾਰ।
ਕਿਉਂ ਹੋਇਆ? ਕਿਉਂਕਿ ਜੇ ਉਹੀ ਦੋ ਚਾਰ ਹਜ਼ਾਰ ਦੇ ਵਿੱਚੋਂ ਤਿੰਨ ਸੌ ਬੰਦਾ ਵੀ ਬਾਹਰ ਨਿਕਲਦਾ ਹੁੰਦਾ ਤਾਂ ਆਪਾਂ ਅੱਜ ਭਰਤੀ ਦੇ ਬਿਲਕੁਲ ਨਜ਼ਦੀਕ ਹੁੰਦੇ, ਬਿਲਕੁਲ ਆਪਾਂ ਭਰਤੀ ਲੈ ਜਾਂਦੇ। ਕਿਉਂ ਲਈ ਆਪਾਂ ਲੈ ਸਕੇ? ਕਿਉਂਕਿ ਆਪਾਂ ਬਿਲਕੁਲ ਆਪ ਗੁਨਾਹਦਾਰ ਹਾਂ। ਸਰਕਾਰ ਬਿਲਕੁਲ ਉਸ ਤੋਂ ਵੱਡੀ ਗੁਨਾਹਦਾਰ ਹੈ ਜਿਨ੍ਹਾਂ ਨੇ ਆਪਾਂ ਨੂੰ ਲਾਰੇ ਲਾਇਆ ਵੀ ਤੁਹਾਡੀਆਂ ਹਰ ਸਾਲ ਭਰਤੀਆਂ ਹੋਣ ਕਰਨਗੀਆਂ, ਹਰ ਸਾਲ ਤੁਹਾਡੀ ਐਡਵਰਟਾਈਜ਼ਮੈਂਟ ਆਇਆ ਕਰੇਗੀ, ਤੁਹਾਡਾ ਜਿਹੜਾ ਸ਼ਡਿਊਲ ਹਰ ਸਾਲ ਦਾ ਜਾਰੀ ਕੀਤਾ ਜਾਏਗਾ। ਪਰ ਸਰਕਾਰ ਨੇ ਬਿਲਕੁਲ ਆਪਣੇ ਨਾਲ ਉਹ ਮੰਗਾਂ ਨੂੰ ਬਿਲਕੁਲ ਆਪਣੇ ਤੋਂ ਪਾਸੇ ਵੱਟ ਕੇ ਰੱਖਿਆ। ਆਪਣੀਆਂ ਮੰਗਾਂ ਬਿਲਕੁਲ ਜਾਇਜ਼ ਸਨ, ਕੋਈ ਆਪਣੀ ਬੇਤੁਕੀ ਮੰਗ ਨਹੀਂ ਸੀ। ਸਰਕਾਰ ਨੇ ਆਪਣੇ ਤੋਂ ਕਿਵੇਂ ਪਾਸਾ ਵੱਟਿਆ, ਤਿੰਨ ਸਾਲ ਲੰਘਾਇਆ ਆਪਣੇ ਤੋਂ। ਤੁਸੀਂ ਵੇਖਿਆ ਦਿੱਲੀ ਵਿਧਾਨ ਸਭਾ ਦੀ ਚੋਣਾਂ ਇਸੇ ਤਰ੍ਹਾਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਤੇ ਲੋਕਾਂ ਨੇ ਕਿਵੇਂ ਭਟਕਾ ਕੇ ਮਾਰਿਆ। ਹੁਣ ਤੁਹਾਨੂੰ ਅਪੀਲ ਕਰਦੇ ਹਾਂ, ਤੁਸੀਂ ਘਰਾਂ ਚੋਂ ਨਿਕਲੋ, ਆਪਾਂ ਆਪਣੀਆਂ ਭਰਤੀ ਦੀਆਂ ਮੰਗਾਂ, ਮਾਸਟਰ ਕੇਡਰ ਦੀ ਜਿਹੜੀ ਵੱਡੇ ਪੱਧਰ ਤੇ ਖਾਲੀ ਅਸਾਮੀਆਂ ਹੈ, ਲਗਭਗ ਪਿਛਲੇ ਦਿਨੀਂ ਤੁਸੀਂ ਅਖਬਾਰਾਂ ਨਿਊਜ਼ ਚੈਨਲਾਂ 'ਚ ਵੇਖਿਆ ਹੋਣਾ ਹੈ ਵੀ ਭਰਤੀ ਵਿੱਚ ਕਿੱਡੀਆਂ ਕਿੰਨੇ ਸਕੂਲਾਂ 'ਚ ਖਾਲੀ ਵੈਕੰਸੀ ਪਈਆਂ, ਪਰ ਸਰਕਾਰ ਨਹੀਂ ਦੇ ਰਹੀ। ਤੁਸੀਂ ਵੇਖਿਆ ਹੋਣਾ ਹਰ ਅਖਬਾਰ ਦੇ ਵਿੱਚ ਕਿਵੇਂ ਆਪਣੀਆਂ ਹਰ ਸਕੂਲ ਦੇ ਵਿੱਚ ਅਸਾਮੀਆਂ ਖਾਲੀ ਹੈ। ਆਪਣੀਆਂ ਮਾਸਟਰ ਕੇਡਰ ਦੀਆਂ ਜਿਹੜੀਆਂ ਮੰਗਾਂ, ਪਚਵੰਜਾ ਪਰਸੈਂਟ ਮੰਗ ਹੈ ਜਾਂ ਉਮਰ ਹੱਦ ਦੀ ਮੰਗ ਹੈ, ਲੈਕਚਰਰ ਦੀ ਮੰਗ ਹੈ ਜਾਂ ਸੋਧ ਪੱਤਰ ਦੀ ਮੰਗ ਹੈ ਜਾਂ ਆਪਣੀਆਂ ਕੁਝ ਹੋਰ ਮੰਗਾਂ ਹੈ, ਮਾਸਟਰ ਕੇਡਰ ਦੀ ਭਰਤੀ ਹੈ, ਇਹ ਆਪਣੀਆਂ ਦੋ ਤੋਂ ਚਾਰ ਮੰਗਾਂ ਹੈ। ਇਹ ਜਦੋਂ ਤੱਕ ਆਪਣੀਆਂ ਹੱਲ ਨਹੀਂ ਹੁੰਦੀਆਂ, ਉਦੋਂ ਤੱਕ ਆਪਾਂ ਆਪਣੇ ਸੰਘਰਸ਼ ਵੱਲ ਬਿਲਕੁਲ ਹੋਰ ਤੇਜ਼ੀ ਨਾਲ ਵੱਧ ਰਹੇ ਹਾਂ। ਇੱਕ ਦੋ ਚਾਰ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੈਗੀਆਂ ਅਗਲੇ ਹਫਤੇ, ਐਸੇ ਹਫਤੇ ਆਉਣ ਵਾਲੇ ਸ਼ਨੀ ਤੇ ਐਤਵਾਰ ਨੂੰ ਜਿਹੜੀਆਂ ਮੀਟਿੰਗਾਂ ਹੋਣਗੀਆਂ ਮਲੇਰਕੋਟਲਾ ਤੇ ਦੂਸਰੇ ਦੀਆਂ ਪੰਜਾਬੀ ਯੂਨੀਵਰਸਿਟੀਆਂ ਤੇ ਇਹਨਾਂ ਦੀਆਂ ਮੀਟਿੰਗਾਂ ਕੀਤੀਆਂ ਜਾਣਗੀਆਂ। ਸਾਥੀਓ, ਲਗਾਤਾਰ ਤੁਸੀਂ ਧਰਨੇ ਦਾ ਹਿੱਸਾ ਬਣੋ, ਮਾਸਟਰ ਕੇਡਰ ਦੀਆਂ ਮੰਗਾਂ ਬਿਲਕੁਲ ਮਨਵਾ ਕੇ ਛੱਡਾਂਗੇ, ਪਰ ਸਾਥੀਓ ਤੁਹਾਡਾ ਸਾਥ ਹੋਣਾ ਜ਼ਰੂਰੀ ਹੈ। ਸਾਥ ਤੁਸੀਂ ਘਰਾਂ 'ਚ ਬੈਠ ਕੇ ਨਹੀਂ ਦਿੱਤਾ, ਸਾਥ ਤੁਸੀਂ ਜਦੋਂ ਅਸੀਂ ਫੰਡ ਲਈ ਕਹਿੰਦੇ ਹਾਂ ਤੁਸੀਂ ਫੰਡ ਵਾਸਤੇ ਵੀ ਨਹੀਂ ਦਿੰਦੇ। ਸਾਥੀਓ, ਤੁਹਾਡਾ ਫਰਜ਼ ਬਣਦਾ ਹੈ ਤੁਸੀਂ ਘਰਾਂ 'ਚ ਬੈਠ ਕੇ ਫੰਡ ਦਾ ਤੁਸੀਂ ਸਹਿਯੋਗ ਕਰ ਕਰ ਸਕਦੇ ਹੋ, ਪਰ ਤੁਸੀਂ ਉਹ ਵੀ ਨਹੀਂ ਕੀਤਾ। ਤੁਸੀਂ ਪਿਛਲੇ ਹਫਤੇ ਸਕਾਈਲਾਈਟ ਅਕੈਡਮੀ ਦੇ ਵਿੱਚ ਜਦੋਂ ਮੈਂ ਲਾਈਵ ਹੋ ਕੇ ਬੋਲਿਆ ਸੀ ਵੀ ਤੁਸੀਂ ਫੰਡ ਦੀ ਸਹਿਯੋਗ ਕਰੋ, ਤਾਂ ਸਾਥੀਓ ਸਾਢੇ ਸੋਲਾਂ ਸੌ ਰੁਪਏ ਤੁਸੀਂ ਖਾਤਿਆਂ 'ਚ ਪਾਇਆ, ਤੁਸੀਂ ਪੰਜਾਹ ਪੰਜਾਹ ਹਜ਼ਾਰ ਕੇਡਰ ਹੋ ਸਾਥੀਓ, ਤੁਸੀਂ ਉਹ ਵੀ ਨਹੀਂ ਕੀਤਾ। ਸਾਥੀਓ, ਕਿਸ ਹਿਸਾਬ ਨਾਲ ਯੂਨੀਅਨ ਅੱਗੇ ਹੋਰ ਐਫਰਟਸ ਕਰੇਗੀ ਜੇ ਲੋਕ ਯੂਨੀਅਨ ਕੋਲ ਫੰਡ ਹੀ ਨਹੀਂ ਹੈਗਾ? ਸਾਥੀਓ, ਮੈਂ ਤੁਹਾਨੂੰ ਲਗਾਤਾਰ ਇਹ ਅਪੀਲਾਂ ਕਰਦਾ ਆਇਆ ਵੀ ਤੁਸੀਂ ਲੋਕਾਂ ਦੀ ਜਿਹੜੀ ਲੜਾਈ ਹੈ ਲੋਕਾਂ ਦੇ ਪੈਸੇ ਨਾਲ ਲੜੀ ਜਾਂਦੀ ਹੈ, ਨਾ ਕਿ ਖੁਦ ਦੇ ਪੈਸੇ ਨਾਲ ਲੜੀ ਜਾਂਦੀ ਹੈ। ਜਿੰਨਾ ਕੁ ਸਾਡੇ ਕੋਲ ਹੈਗਾ ਸੀ ਅਸੀਂ ਬਿਲਕੁਲ ਇਹਦੇ ਵਿੱਚ ਇਨਵੋਲਵਮੈਂਟ ਕੀਤਾ ਹੈ, ਪਰ ਤੁਸੀਂ ਹੁਣ ਵੀ ਉਸ ਚੀਜ਼ਾਂ ਨੂੰ ਨਹੀਂ ਲੈ ਕੇ ਚੱਲ ਰਹੇ। ਫੰਡ ਦੀ ਬਹੁਤ ਲੋੜ ਹੈ, ਪੈਸੇ ਤੋਂ ਬਗੈਰ ਹੱਲ ਧਰਨੇ ਨਹੀਂ ਚੱਲਣਗੇ। ਜਦੋਂ ਤੱਕ ਤੁਸੀਂ ਫੰਡ ਦੀ ਹੈਲਪ ਕਰਨਾ ਨਹੀਂ ਸ਼ੁਰੂ ਕਰੋਗੇ, ਉਦੋਂ ਤੱਕ ਧਰਨਾ ਬਿਲਕੁਲ ਅਸੀਂ ਆਪਣੇ ਪੱਧਰ 'ਤੇ, ਵੱਡਾ ਪੱਧਰ 'ਤੇ ਨਹੀਂ ਕਰ ਸਕਦੇ, ਕਿਉਂਕਿ ਧਰਨਾ ਲੋਕਾਂ ਦਾ ਫੰਡ ਦੇ ਮੁਤਾਬਕ ਹੀ ਚੱਲਦਾ ਹੁੰਦਾ ਹੈ। ਤੁਸੀਂ ਉਹ ਵੀ ਨਹੀਂ ਕੀਤਾ। ਤਾਂ ਮੈਂ ਤੁਹਾਨੂੰ ਅਪੀਲ ਕਰਦਾ, ਧਰਨੇ ਦਾ ਹਿੱਸਾ ਬਣੋ, ਫਿਜ਼ੀਕਲੀ ਆਉਣਾ ਸ਼ੁਰੂ ਕਰੋ। ਨਾ ਤੁਸੀਂ ਫਿਜ਼ੀਕਲੀ ਆਉਂਦੇ ਹੋ, ਨਾ ਫੰਡ ਦੇ ਪਾਸੇ ਜਾਂਦੇ ਹੋ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜੇ ਤੁਸੀਂ ਫਿਜ਼ੀਕਲ ਆਉਣਾ ਸ਼ੁਰੂ ਕਰ ਦਿਓ ਤਾਂ ਆਪਾਂ ਬਹੁਤ ਜਲਦ ਭਰਤੀ ਲੈ ਕੇ ਛੱਡਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵੱਡੀ ਭਰਤੀ ਲਵਾਂਗੇ। ਅਪੀਲ ਹੈ, ਉਮੀਦ ਹੈ ਵੀ ਤੁਹਾਨੂੰ ਜਲਦ ਇੱਕ ਭਰਤੀ ਲੈ ਕੇ ਦਿੱਤੀ ਜਾਵੇਗੀ ਜੇ ਤੁਸੀਂ ਉਹਦਾ ਸਹਿਯੋਗ ਕਰੋਗੇ। ਉਮੀਦ ਹੈ ਤੁਸੀਂ ਉਸ ਭਰਤੀ ਦੇ ਵਿੱਚ ਆਪਾਂ ਸਾਰੇ ਜੁਆਇਨ ਹੋਵਾਂਗੇ, ਪਰ ਉਹਦੇ ਵਿੱਚ ਤੁਹਾਡਾ ਹੋਣਾ ਫਿਜ਼ੀਕਲੀ ਜ਼ਰੂਰੀ ਹੈ। ਉਮੀਦ ਹੈ ਤੁਸੀਂ ਸਾਰੇ ਨਿਕਲੋਗੇ, ਘਰਾਂ 'ਚੋਂ ਬਾਹਰ ਨਿਕਲੋ, ਆਪਾਂ ਵੱਡੇ ਪੱਧਰ 'ਤੇ ਧਰਨੇ ਸਟਾਰਟ ਕਰੀਏ। ਤੇ ਗੂਗਲ ਪੇ ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਇਕਿਆਸੀ। ਸਾਥੀਓ, ਜੇ ਤੁਸੀਂ ਫੰਡ ਪਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਫੰਡ ਨਹੀਂ, ਘਰਾਂ 'ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ, ਤਾਂ ਕਮ ਸੇ ਕਮ ਫੰਡ ਪਾਉਣਾ ਤਾਂ ਸਿੱਖੋ। ਫੰਡ ਵੀ ਨਹੀਂ ਤੁਸੀਂ ਕਰਨਾ ਚਾਹੁੰਦੇ, ਤੁਸੀਂ ਕੱਲੀਆਂ ਭਰਤੀਆਂ ਲੈਣਾ ਚਾਹੁੰਦੇ ਹੋ। ਤੁਸੀਂ ਸੋਚਦੇ ਹੋ ਵੀ ਮਾਰਚ 'ਚ ਭਰਤੀ ਆ ਜਾਏਗੀ, ਕੋਈ ਭਰਤੀ ਨਹੀਂ ਆ ਰਹੀ ਜੀ। ਤੁਸੀਂ ਧਰਨੇ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਫੰਡ ਵੀ ਨਹੀਂ ਲੈਣਾ ਦੇਣਾ ਚਾਹੁੰਦੇ। ਸਾਰੇ ਸਾਥੀ ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਫੰਡ ਦਾ ਸਹਿਯੋਗ ਕਰੋ ਤੇ ਧਰਨੇ ਤੇ ਆਉਣਾ ਸ਼ੁਰੂ ਕਰੋ। ਮੀਟਿੰਗਾਂ ਤਾਂ ਹੀ ਸ਼ੁਰੂ ਹੋਣਗੀਆਂ, ਫੰਡ ਬਿਲਕੁਲ ਤੁਸੀਂ ਸਾਰੇ ਕਰੋ। ਜੇਕਰ ਇਸੇ ਤਰ੍ਹਾਂ ਤੁਸੀਂ ਘਰਾਂ 'ਚ ਬੈਠੇ ਰਹੇ ਤਾਂ ਇਹਨਾਂ ਨੇ ਸਤਾਈ ਵੀ ਲੰਘਾ ਦੇਣਾ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਉਣ ਵਾਲੇ ਸਮੇਂ 'ਚ ਆਪਾਂ ਜਲਦ ਧਰਨੇ ਦੀ ਰੂਪਰੇਖਾ ਤਿਆਰ ਕਰਾਂਗੇ ਤੇ ਜਲਦੇ ਜਲਦ ਧਰਨ ਧਰਨੇ ਵੱਡੇ ਪੱਧਰ ਤੇ ਆਪਾਂ ਅਨੰਦਪੁਰ ਸਾਹਿਬ ਨੂੰ ਤਿਆਰੀ ਵਟਾਂਗੇ। ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਪੰਜਾਬ ਬੀਐਡ ਟੈਟ ਪਾਸ। ਧੰਨਵਾਦ ਸਾਥੀਓ।